ਆ ਜੀ ਹੁਣ ਦਸ ਗਿਆਰਾਂ
ਇਹਦੇ ਥੱਲੇ ਬਾਈ ਜੀ ਸਾਢੇ ਬਾਰਾਂ ਲੀਟਰ ਡੱਬੇ ਨਾਲ ਮਿਣ ਕੇ ਹੈ ਜਮਾ।
ਜਮਾ ਸਾਢੇ ਬਾਰਾਂ ਲੀਟਰ ਵੀ ਬਾਰਾਂ ਤਾਂ ਜਮਾ ਖੁੱਲਾ ਗਾ।
ਜਮਾ ਹਾਂ, ਬਾਰਾਂ ਕੀ ਸਾਢੇ ਬਾਰਾਂ ਤੋਂ ਚਾਰ ਸੌ ਗ੍ਰਾਮ ਵੀ ਨਹੀਂ ਹੋਣਾ।
ਠੀਕ ਆ ਜੀ, ਠੀਕ ਆ।
ਹਾਂ,
ਸਾਢੇ ਬਾਰਾਂ ਕਿਲੋ ਦੋਸਤੋ ਮੌਕੇ ਜੀ। ਬਾਈ ਜੀ Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਏਪੁਰ ਮਾਖਾ ਤੇ ਜ਼ਿਲ੍ਹਾ ਆ ਗਿਆ ਬਾਈ ਹੋਰਾਂ ਨੂੰ ਮਾਨਸਾ। ਬਾਈ ਅਮਰੀਕ ਦੇ ਘਰੋਂ ਦੋਸਤੋ ਵੀਡੀਓ ਆ। ਦੋ ਨਗ ਸੇਲ ਵਾਲੇ ਆ, ਦੋਨੇ ਤਾਜ਼ੀਆਂ ਵੀਰੇ। ਇੱਕ ਤਾਂ ਆ ਗਈ ਤੀਜਾ ਚੌਥਾ ਸੂਆ ਮੱਝ ਤੇ ਇੱਕ ਆ ਗਈ ਆਹ ਦੂਸਰਾ ਸੂਆ ਝੋਟੀ ਆ। ਕਿੰਨਾ ਕਿੰਨਾ ਵੀਰੇ ਕੋਲੇ ਦੁੱਧ ਆ, ਕਿੰਨਾ ਬਈ ਇਹ ਦਿਨਾਂ ਦਾ ਸੂਆ ਹੋਊਗਾ, ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾ ਦੂੰ। ਵੀਡੀਓ ਆ ਜਿਹੜੀ ਬਾਈ ਜੀ ਉਹ ਤਰੀਕ ਹੈਗੀ ਅੱਜ ਅੱਠ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆਜੋ ਮਾਲਕ ਨਾਲ ਸਾਰੀ ਗੱਲਬਾਤ ਕਰਦੇ ਆ। ਨੰਬਰ ਇੱਕ ਤੇ ਆਪਾਂ ਸੱਜਣੋਂ ਇਹਦੇ ਬਾਰੇ ਕਰਾਂਗੇ। ਥਣ ਲੇਵਾ ਦੇਖ ਲਓ, ਵਧੀਆ ਚੰਗੇ ਗੈਪ ਤੇ ਥਣ ਲੱਗਿਆ, ਮੁੱਠੀ ਵਾਲਾ ਜਿਹੜਾ ਚਵਾਈ ਚ ਪੂਰਾ ਵਧੀਆ ਥਣ ਮੰਨਿਆ ਗਿਆ ਨਾ। ਹੋਰ ਬਾਈ ਅਮਰੀਕ ਕੀ ਹਾਲ ਆ ਜੀ?
ਬਹੁਤ ਵਧੀਆ ਜੀ।
ਪਿੰਡ ਆਪਣਾ ਇੱਕ ਵਾਰੀ ਦੱਸ ਦਿਓ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਪਿੰਡ ਹੈਗਾ ਬਾਈ ਜੀ ਆਪਣਾ ਰਾਪਰ, ਰਾਪਰ ਮਾਖਾ ਕਹਿ ਦਿੰਦੇ ਆ, ਡਿਸਟ੍ਰਿਕਟ ਮਾਨਸਾ।
ਅੱਛਾ ਜੀ, ਠੀਕ ਆ ਜੀ। ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਅਠੱਤਰ ਬੱਤੀ ਛੇ ਸੌ ਸੱਤ।
ਹੂੰ ਵੀਡੀਓ ਦੇ ਬਾਈ ਜੀ ਉੱਪਰ ਬਾਈ ਦਾ ਨੰਬਰ ਚੱਲੀ ਜਾਂਦਾ। ਦੋ ਨਗ ਸੇਲ ਵਾਲੇ ਆ ਗਏ ਜੀ।
ਹਾਂ ਜੀ, ਦੋ ਨੰਬਰ ਦੋ ਨਾਲ
ਠੀਕ ਆ। ਆ ਕਿੰਨੇ ਦਿਨਾਂ ਦੀ ਸੂਈ ਹੋ ਗਈ ਅੱਜ, ਕਿੰਨਵਾਂ ਸੂਆ?
ਇਹਨੂੰ ਦਸ ਗਿਆਰਾਂ ਦਿਨ ਹੋ ਗਏ ਬਾਈ। ਦੂਜੇ ਸੂ
ਦਸ ਗਿਆਰਾਂ ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਹੈ ਇਹਦੇ ਪਿੱਛੇ?
ਇਹਦੇ ਮਗਰ ਕੱਟੀ ਏ।
ਇਹਦੇ ਮਗਰ ਕੱਟੀ ਆ। ਤੇ ਦੁੱਧ ਕਿੰਨਾ ਤਿਆਰ ਆ ਜੀ ਹੁਣ? ਦਸ ਗਿਆਰਾਂ
ਇਹਦੇ ਥੱਲੇ ਬਾਈ ਜੀ ਸਾਢੇ ਬਾਰਾਂ ਲੀਟਰ ਡੱਬੇ ਨਾਲ ਮਿਣ ਕੇ ਹੈ ਜਮਾ।
ਜਮਾ ਸਾਢੇ ਬਾਰਾਂ ਲੀਟਰ ਵੀ ਬਾਰਾਂ ਤਾਂ ਜਮਾ ਖੁੱਲਾ ਗਾ।
ਜਮਾ ਹਾਂ, ਬਾਰਾਂ ਕੀ ਸਾਢੇ ਬਾਰਾਂ ਤੋਂ ਚਾਰ ਸੌ ਗ੍ਰਾਮ ਵੀ ਨਹੀਂ ਹੋਣਾ।
ਠੀਕ ਆ ਜੀ, ਠੀਕ ਆ।
ਹਾਂ,
ਸਾਢੇ ਬਾਰਾਂ ਕਿਲੋ ਦੋਸਤੋ ਮੌਕੇ ਤੇ ਦੁੱਧ ਤਿਆਰ ਆ। ਸੂਆ ਕਿੰਨਵਾਂ ਸੂਈ ਆ ਜੀ ਇਹ?
ਇਹ ਦੂਜਾ ਜੀ।
ਦੂਜਾ ਸੂਆ ਸੂਈ ਆ, ਗਿਆਰਾਂ ਬਾਰਾਂ ਦਿਨ ਸੂਈ ਨੂੰ ਹੋ ਗਏ ਹਨਾ।
ਹਾਂ, ਗਿਆਰਾਂ ਬਾਰਾਂ ਦਿਨ।
ਠੀਕ ਆ। ਇਹਨੂੰ ਖੋਲ ਕੇ ਤੋਰ ਲਗੇ? ਇਹਨੂੰ ਤੋਰ ਦਿਓ ਜੀ, ਇੱਕ ਵਾਰੀ ਗੇੜਾ ਦਵਾ ਦਿਓ।
ਹਾਂ, ਤੋਰ ਦਿੰਦੇ ਆ। ਹੂੰ, ਚੱਲ ਪੁੱਤ ਪਰੇ।
ਮੁੱਲ ਆ ਜਿਹੜਾ ਬਾਈ ਜੀ ਨਾਲ ਦੀ ਨਾਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਭਰਾ ਨੂੰ ਦੋਨੇ ਨਗਾਂ ਚੁੱਕ ਕੇ ਕੋਈ ਵੀ ਪਸੰਦ ਹੁੰਦਾ ਕੋਲੇ ਆ ਜਾਓ, ਤਸੱਲੀ ਕਰਕੇ ਦੋਸਤੋ ਤੁਸੀਂ ਖਰੀਦਦਾਰ।
ਦੋ ਟਾਈਮ ਚੋ ਕੇ ਜੀ,
ਹਾਂ, ਦੋ ਚੋਲਿਓ ਆਪਦੀ, ਚਾਰ ਚੋਲਿਓ।
ਤਿੰਨ ਟਾਈਮ ਚੋਲੂ। ਹਾਂ,
ਹਾਂ, ਮੋੜ ਲਓ ਜੀ, ਉਧਰ ਨੂੰ ਮੋੜ ਲਓ। ਬਾਕੀ ਆਪਾਂ ਪਿੱਛੋਂ ਲੇਵੇ ਲੂਵੇ ਦੀ ਦਿਖਾ ਦਈਏ ਜਿਹੜੀ ਅਗਲੇ ਨੇ। ਆਹ ਦੇਖੋ ਵੀਰੇ, ਲੇਵਾ ਵਧੀਆ ਫਿਕਸ ਜਾਂ ਟਾਈਟ ਜੇ ਲੇਵੇ ਦੀ ਆ, ਬੰਦ ਲੇਵੇ ਦੀ ਝੋਟੀ ਆ ਗਈ।
ਗੜਬੇ ਵਰਗੀਆਂ ਮਈਆਂ, ਗੜਬੇ ਵਰਗੀਆਂ।
ਸੂਆ ਵੀਰੇ ਦੂਜਾ ਸੂਈ ਹੋਈ ਆ। ਆਹ ਦੇਖੋ, ਚੰਗੀ ਤਰ੍ਹਾਂ ਤਸੱਲੀ ਕਰ ਲਓ ਵੀਰੇ, ਜਮਾ ਕੱਲਾ ਕੱਲਾ ਥਣ ਲੱਗਿਆ ਝੋਟੀ ਨੂੰ। ਹੂੰ ਤੇ ਮੁੱਲ ਵੀ ਆਪਾਂ ਬਾਈ ਤੋਂ ਕਰਾ ਦਿੰਨੇ ਆ ਹਨਾ। ਬਾਈ ਅਮਰੀਕ ਕੀ ਭਾਅ ਕਰਦਾ ਜਾਇਜ਼ ਇਹਦਾ?
ਬਾਈ ਜੀ ਵੇਚਣ ਵਾਲੀ ਗੱਲ ਕਰੀਏ ਕਿ ਮੁੱਲ ਕਰ ਦਈਏ?
ਵੇਚਣ ਵਾਲੀ ਗੱਲ ਹੀ ਕਰੀ ਐਵੇਂ, ਬਾਹਲਾ ਮੁੱਲ ਮੰਗੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਇਹ ਬਾਈ ਜੀ ਦੇਵਾਂਗੇ ਇੱਕ ਸੋਲਾਂ ਦੀ, ਇੱਕ ਲੱਖ ਸੋਲਾਂ ਦੀ।
ਇੱਕ ਲੱਖ ਸੋਲਾਂ ਹਜ਼ਾਰ ਦੀ। ਇਹ ਚੋਂ ਕੋਈ ਰਿਆਤ ਮਾੜੀ ਮੋਟੀ ਕੋਈ?
ਰਿਆਇਤ ਕਰ ਦਿਆਂਗੇ, ਪੰਦਰਾਂ ਹੀ ਦੇ ਦਿਆਂਗੇ।
ਠੀਕ ਆ। ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋਸਤੋ ਨੰਬਰ ਦੋ, ਦੂਜਾ ਸੂਆ ਸੂਈ ਹੋਈ ਆ, ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਬਾਰਾਂ ਕਿਲੋ ਦੁੱਧ ਜਿੰਨੇ ਮਰਜ਼ੀ ਟਾਈਮ ਚੋਲਿਓ।
ਹਾਂ, ਦੂਜਾ ਸੂਆ। ਹਾਂ, ਜਿਵੇਂ ਮਰਜ਼ੀ ਕੰਡੇ ਨਾਲ ਤੋਲ ਕੇ ਲੈ ਜਿਓ।
ਠੀਕ ਆ, ਠੀਕ ਆ ਵੀਰੇ, ਜੇ ਮੁੱਲ ਜਮਾ ਓਕੇ ਆ।
ਹਾਂ ਹਾਂ,
ਨੰਬਰ ਦੋ ਤੇ ਆ ਜਾ ਬਾਈ ਅਮਰੀਕ, ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹ ਬਾਈ ਕੱਲ ਹੀ ਸੂਈ ਆ ਸੁਬਾਹ ਤੜਕੇ।
ਕੱਲ ਸੂਈ ਆ ਸਵੇਰੇ ਹਨਾ।
ਹਾਂ,
ਤੇ ਕਿੰਨਾ ਕੁ ਦੁੱਧ ਪਾ ਦੂਗੀ ਤੁਹਾਡੇ ਹਿਸਾਬ ਨਾਲ?
ਇਹਨੇ ਦੁੱਧ ਬਾਈ ਜੀ ਅਸੀਂ ਲਿਆਏ ਸੀਗੇ ਤੋਕੜ ਪਰਾਰ ਭਾਈ, ਐਦੂ ਪਹਿਲਾਂ ਵਾਲੇ ਸੂਏ ਮੰਨਾ ਅਸੀਂ ਲਏ ਸੀ ਸਹਾਰ ਤੋਂ, ਉੱਥੋਂ ਨਾਲ ਪਿੰਡ ਪਿੰਡ ਹੈ ਬੰਬੇ ਵਾਲੀਆ, ਪਤਾ ਨਹੀਂ ਮੇਰੇ ਜਾ ਐਂ ਜੋ ਕੁਛ ਉਹ ਪਿੰਡ ਦਾ ਨਾਮ ਆ ਉੱਥੋਂ।
ਠੀਕ ਠੀਕ ਆ, ਠੀਕ ਆ। ਠੀਕ ਆ ਠੀਕ ਆ, ਵਜਨ ਵੁਜਨ ਚ ਬਹੁਤ ਆ ਗਈ ਹਨਾ।
ਹਾਂ, ਗੱਬਣ ਤੋਕੜ ਲਿਆਏ ਸੀਗੇ ਸਾਡੇ ਕੋਲੇ, ਤੋਕੜ ਨੇ ਵੀ ਦਸ ਲੀਟਰ ਦੁੱਧ ਦਿੱਤਾ ਸੀਗਾ ਚਾਰ ਮਹੀਨਿਆਂ ਦੀ ਗੱਬਣ ਨੇ।
ਹਾਂ ਹੂੰ
ਤੇ ਪਿਛਲੇ ਸੂਏ ਸਾਡੇ ਕੋਲੇ ਸੂਈ ਸੀ, ਇਹਨੇ ਆ ਕੇ ਦੁੱਧ ਦਿੱਤਾ ਸੀ ਸਾਡੇ ਕੋਲੇ ਸੋਲਾਂ ਸਾਢੇ ਸੋਲਾਂ ਲੀਟਰ।
ਅੱਛਾ ਠੀਕ ਆ।
ਹਾਂ,
ਬਾਕੀ ਬਾਈ ਮੱਝ ਦਾ ਲੇਵਾ ਵੀ ਦੱਸਦਾ।
ਬਾਕੀ ਹਾਂ ਹੁਣ ਇਸ ਟਾਈਮ ਬੋਲਾ ਵੀ ਇਹਦੇ ਥੱਲੇ ਦਸ ਲੀਟਰ ਤਿਆਰ ਹੋਊਗਾ।
ਹਾਂ, ਕੱਦ ਦੀ ਜਿਹੜੀ ਵੀਰੇ ਨਾਰਮਲ ਆ ਗਈ, ਮੀਡੀਅਮ ਕੱਦ ਚ ਆ ਗਈ। ਗੱਲ ਕਰ ਕਰਮਾਂ ਵਾਲੀ ਨਾ ਲੇਵਾ ਲੂਵਾ ਬੜਾ ਸੋਹਣਾ ਗਾ ਤੇ ਪੂਰੇ ਵਧੀਆ ਲੇਵੇ ਦੀ ਆ, ਇਹਨੂੰ ਵੀ ਤੋਰ ਲਓ ਜੀ, ਇੱਧਰ ਨੂੰ ਤੋਰ ਲਓ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ। ਹਾਂ, ਨੀਲੀਆਂ 'ਚ ਪੈਂਦੀ ਹੈ।
ਹਾਂ, ਆਹ ਦੇਖੋ ਵੀਰੇ, ਇਹੋ ਜਿਹੀਆਂ ਮੱਝਾਂ ਨਾ ਕਈ ਵਾਰੀ ਦਰਮਿਆਨੇ ਜਿਹੇ ਕੱਦ ਵਾਲੀਆਂ ਤੇ ਦੁੱਧ ਵਾਲੇ ਚਿੱਬ ਕੱਢ ਦਿੰਦੀਆਂ ਹੁੰਦੀਆਂ। ਭਾਅ ਵੀ ਬਾਈ ਤੋਂ ਕਰਾ ਦਾਂਗੇ ਤੇ ਮੁੱਲ ਬਾਈ ਜਮਾ ਫਿਕਸ ਜੇ, ਜਾਇਜ਼ ਜੇ ਮੁੱਲ ਕਰਾਵਾਂਗੇ। ਐ ਨਹੀਂ ਵੀ ਮੰਗੇ ਬਾਈ ਕੁਛ ਤੇ ਬਾਅਦ ਚੋਂ ਵੀਹ ਵੀਹ ਤੀਹ ਤੀਹ ਹਜ਼ਾਰ ਦਾ ਫਰਕ ਹੋਵੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਨਾ ਉਹ ਗੱਲ ਨਹੀਂ ਬਾਈ ਆਪਣੀ ਹੁੰਦੀ, ਨਾ ਨਾ ਉਹ ਗੱਲ ਨਹੀਂ ਕਰਦੇ
ਮੁੱਲ ਜਾਇਜ਼ ਕਰਿਆ ਹੋਵੇ ਤਾਂ ਪਸ਼ੂ ਵੀਰੇ ਛੇਤੀ ਅਗਲੇ ਦਾ ਵਿਕ ਵੀ ਜਾਂਦਾ। ਆਹ ਤੁਸੀਂ ਦੇਖ ਲਓ, ਤੇ ਦੁੱਧ ਜਮਾ ਪੂਰਾ ਵਧੀਆ ਪਾ ਦੂ ਬਾਈ ਕਹਿੰਦਾ।
ਬਾਈ, ਦੁੱਧ ਦੀ ਗਰੰਟੀ ਹੈ ਆਪਣੀ। ਹਾਂ,
ਅੱਛਾ, ਇਹ ਕਿੰਨਾ ਕੁ ਪਾ ਦੂ ਬਾਈ ਐਤਕੀ ਤੇਰੇ ਹਿਸਾਬ ਨਾਲ?
ਐਤਕੀ ਬਾਈ ਇਹਨੇ ਸੋਲਾਂ ਲੀਟਰ ਦੁੱਧ ਦਾ ਪੰਜ ਮੰਨ ਲਾ ਵੀ ਸੌ ਗ੍ਰਾਮ ਘਟਣਾ ਹੀ ਨਹੀਂ ਚਾਹੀਦਾ ਜਦੋਂ ਪਿਛਲੇ ਸੂਏ ਦਿੱਤਾ ਹੈਗਾ।
ਹਾਂ ਵੀ ਚੌਦਾਂ ਚੌਦਾਂ ਤੋਂ ਤਾਂ
ਪਿਛਲੇ ਸੂਏ ਨਾਲੋਂ ਪਲੀ ਐ ਐਤਕੀ, ਘੱਟ ਨਹੀਂ ਪਲੀ, ਪਿਛਲੇ ਸੂਏ ਨਾਲੋਂ ਚੰਗੀ ਪਲੀ ਹੈ।
ਹਾਂ ਚੰਗੀ ਪਲੀ ਆ।
ਹਾਂ,
ਤੇ ਕੀ ਭਾਅ ਕਰਦਾ ਬਾਈ ਇਹਦਾ?
ਇਹ ਬਾਈ ਜੀ ਡੇਢ ਦੀ ਦੇਵਾਂਗੇ।
ਡੇਢ ਦੀ ਜਾਇਜ਼, ਕੋਈ ਮਾੜੇ ਮੋਟੇ ਰਿਆਤ ਕਿ ਮੌਕੇ ਤੇ ਆ?
ਹਾਂ, ਛੱਡ ਦਿਆਂਗੇ, ਹੋਰ ਛੱਡ ਦਿਆਂਗੇ ਯਾਰ, ਆਉਣ ਜਾਣ ਦਾ ਖਰਚਾ ਛੱਡ ਦਿਆਂਗੇ ਪੰਜ ਹਜ਼ਾਰ,
ਠੀਕ ਆ, ਬਾਈ ਕਹਿੰਦਾ ਉਹ ਮੌਕੇ ਤੇ ਹੋ ਜੂ, ਰਿਆਤ ਕਰ ਦਾਂਗੇ। ਡੇਢ ਲੱਖ ਦੋਸਤੋ ਮੁੱਲ ਆ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਦੀ ਗਾਰੰਟੀ ਰਹੂਗੀ। ਤੇ ਇਹਦਾ ਹੈਗਾ ਵੀਰੇ ਹੁਣ ਮੌਕੇ ਤੇ ਕਿੰਨਾ ਸੀ?
ਪੰਦਰਾਂ ਹੀ ਦੇਵਾਂਗੇ।
ਨਹੀਂ, ਇੱਕ ਬੰਦੇ ਦੇਵਾਂਗੇ। ਦੁੱਧ ਕਿੰਨਾ ਸੀ ਥੱਲੇ?
ਦੁੱਧ ਗਿਆਰਾਂ ਬਾਰਾਂ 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 ਲੀਟਰ ਚਾਰ ਸੌ ਗ੍ਰਾਮ ਪੰਜ ਸੌ ਗ੍ਰਾਮ ਪੈਂਦਾ ਇਹਦੇ ਥੱਲੇ।
ਗਿਆਰਾਂ ਬਾਰਾਂ ਕਿਲੋ। ਠੀਕ ਆ ਠੀਕ ਆ। ਦੋਨੇ ਨਗਾਂ ਚੋਂ ਬਾਈ ਜੀ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਕੋਲੇ ਤਸੱਲੀ ਕਰਕੇ ਤੁਸੀਂ ਭਰਾ ਨਾਲ ਸੌਦਾ ਕਰ ਸਕਦੇ ਹੋ। ਇੱਕ ਵਾਰੀ ਤੁਹਾਨੂੰ ਮੈਂ ਫੇਰ ਲੇਵੇ।
ਤੇ ਕੱਲ ਸਵੇਰ ਸੂਈ ਹੈ ਕਿ ਇਸ ਟਾਈਮ ਬੋਲਾ ਤਿਆਰ ਆ ਦਸ ਲੀਟਰ ਇਹਦੇ ਥੱਲੇ।
ਠੀਕ ਆ ਠੀਕ ਆ। ਬੌਲੇ ਤੋਂ ਬਾਈ ਕਹਿੰਦਾ ਦਸ ਲੀਟਰ ਤੋਂ ਚੱਲੀ ਆ ਤੇ ਵਧੀਆ ਦੁੱਧ ਪਾਊਗੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ।
ਬਾਈ ਬਹੁਤ ਚੰਗੀ ਹਰਿਆਣੇ ਦੀ।